ਬੀਤੇ ਦਿਨਾਂ ਤੋਂ ਪੰਜਾਬ ਹਿਮਾਚਲ ਦੇ ਵਿੱਚ ਪੈ ਰਹੀ ਭਾਰੀ ਬਾਰਿਸ਼ ਕਾਰਨ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਬਾਰਾਂ ਸੌ ਪਿੰਡ, ਸੱਤ ਜ਼ਿਲ੍ਹੇ ਪਾਣੀ ਨਾਲ ਪ੍ਰਭਾਵਿਤ ਨੇ, ਹੜ੍ਹ ਆ ਚੁੱਕੇ ਨੇ, ਲੋਕਾਂ ਦੇ ਘਰ ਰੁੜ ਚੁੱਕੇ ਨੇ, ਪਸ਼ੂ ਰੁੜ ਚੁੱਕੇ ਨੇ, ਜਿਸ ਤੋਂ ਬਾਅਦ ਭਾਵੇਂ ਸਮਾਜ ਸੇਵੀ ਸੰਸਥਾਵਾਂ, ਸਰਕਾਰਾਂ ਵੱਲੋਂ ਲਗਾਤਾਰ ਮਦਦ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਦਰਿਆਵਾਂ ਦੇ ਵਿੱਚ ਵੀ ਪਾਣੀ ਵਧ ਰਿਹਾ ਹੈ। ਇਸੇ ਨੂੰ ਲੈ ਕੇ ਰਾਤ ਜਦੋਂ ਬਾਰਿਸ਼ ਪੈ ਰਹੀ ਸੀ ਤਾਂ ਉਸ ਸਮੇਂ ਸਤਲੁਜ ਦਰਿਆ, ਜੋ ਕਿ ਬਿਲਕੁਲ ਚਮਕੌਰ ਸਾਹਿਬ ਦੇ ਨਜ਼ਦੀਕ ਨੂੰ ਵਗਦਾ ਹੈ, ਤਾਂ ਉਸ ਦਰਿਆ ਦੇ ਵਿੱਚ ਪਾਣੀ ਵਧਣ ਕਾਰਨ ਪਿੰਡ ਦਾਊਦਪੁਰ ਦੇ ਨਜ਼ਦੀਕ ਜੋ ਬੰਨ੍ਹ ਕਮਜ਼ੋਰ ਪੈਣ ਲੱਗ ਪਿਆ, ਜਿਸ ਤੋਂ ਬਾਅਦ ਲੋਕਾਂ ਦੇ ਮਨਾਂ ਵਿੱਚ ਡਰ ਪੈਣ ਲੱਗ ਪਿਆ ਕਿ ਕਿਤੇ ਨਾ ਕਿਤੇ ਅਗਰ ਬੰਨ੍ਹ ਟੁੱਟਦਾ ਹੈ ਤਾਂ ਉਸ ਤੋਂ ਬਾਅਦ ਕਾਫੀ ਵੱਡਾ ਨੁਕਸਾਨ ਚਮਕੌਰ ਸਾਹਿਬ ਦੇ ਪਿੰਡਾਂ ਦਾ, ਮੋਰਿੰਡਾ, ਬੱਸੀ, ਖਮਾਣੋ, ਇਹਨਾਂ ਪਿੰਡਾਂ ਦਾ ਹੋ ਸਕਦਾ, ਜਿਸ ਤੋਂ ਬਾਅਦ ਪੂਰਾ ਪਾਣੀ ਇਸ ਇਲਾਕੇ ਦੇ ਵਿੱਚ ਆ ਜਾਣਾ ਸੀ। ਤਾਂ ਲੋਕਾਂ ਵੱਲੋਂ ਇਹਦੀ ਜਾਣਕਾਰੀ ਪ੍ਰਸ਼ਾਸਨ ਨੂੰ ਦਿੱਤੀ ਗਈ। ਮੌਕੇ ਤੇ ਪ੍ਰਸ਼ਾਸਨ ਵੱਲੋਂ ਸਿਵਲ ਪ੍ਰਸ਼ਾਸਨ ਨੂੰ ਪੂਰੀ ਰਿਪੋਰਟ ਬਣਾਈ ਗਈ, ਜਿਸ ਤੋਂ ਬਾਅਦ ਜਾ ਕੇ ਆਰਮੀ ਅੱਧੀ ਰਾਤ ਨੂੰ ਸੱਦੀ ਗਈ, ਜਿਸ ਤੋਂ ਬਾਅਦ ਜਾ ਕੇ ਆਰਮੀ ਵੱਲੋਂ ਲਗਾਤਾਰ ਕਾਰਜ ਸ਼ੁਰੂ ਕੀਤਾ ਗਿਆ। ਤਾਂ ਸਵੇਰੇ ਪਿੰਡਾਂ ਦੇ ਲੋਕਾਂ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਪਿੰਡਾਂ ਦੇ ਲੋਕ ਵੀ ਆਪ ਮੁਹਾਰੇ ਟਰੈਕਟਰ ਟਰਾਲੀਆਂ ਲੈ ਕੇ, ਖਾਲੀ ਥੈਲੇ ਜਿਹੜੇ ਲੈ ਕੇ ਉਸ ਜਗ੍ਹਾ ਤੋਂ ਭਰ ਕੇ ਫਿਰ ਬੰਨ੍ਹ ਬਣਾਉਣ ਲੱਗ ਪਏ, ਜਿਸ ਤੋਂ ਬਾਅਦ ਜਾ ਕੇ ਦੱਸਿਆ ਕਿ ਸਥਿਤੀ ਹੁਣ ਪੂਰੀ ਕਾਬੂ ਦੇ ਵਿੱਚ ਹੈ, ਜਿਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਜੋ ਡਰ ਸੀ ਉਹ ਡਰ ਖਤਮ ਹੋ ਗਿਆ। ਇਹ ਪਿੰਡਾਂ ਦੀ ਬਹੁਤ ਸੋਹਣੀ ਤਸਵੀਰ ਹੈ ਕਿ ਜੋ ਆਪਣੇ ਤੌਰ ਤੇ ਆਪ ਜੋ ਸਿਵਲ ਪ੍ਰਸ਼ਾਸਨ ਦਾ ਸਾਥ ਦੇਣ ਵਾਸਤੇ ਆਏ ਨੇ। ਤੁਸੀਂ ਦੇਖੋ ਕਿਵੇਂ ਟਰੈਕਟਰ ਟਰਾਲੀ, ਜੇਸੀਬੀ ਮਸ਼ੀਨਾਂ ਦੇ ਨਾਲ ਕਾਰਜ ਕੀਤੇ ਜਾ ਰਹੇ ਨੇ। ਕਾਫੀ ਲੋਕਾਂ ਦੇ ਵਿੱਚ ਪਹਿਲਾਂ ਤਾਂ ਰਾਤ ਨੂੰ ਡਰ ਬੈਠ ਗਿਆ ਸੀ, ਕਿਉਂਕਿ ਕਾਫੀ ਅਨਾਉਂਸਮੈਂਟਾਂ ਪਿੰਡਾਂ 'ਚ ਹੋਣ ਲੱਗ ਪਈਆਂ ਸੀ ਕਿ ਇਸ ਤਰੀਕੇ ਨਾਲ ਬੰਨ੍ਹ ਕਮਜ਼ੋਰ ਪੈ ਚੁੱਕਾ ਹੈ, ਜੋ ਸਿਵਲ ਪ੍ਰਸ਼ਾਸਨ ਆਰਮੀ ਪਹੁੰਚ ਚੁੱਕੀ ਹੈ, ਆਰਮੀ ਵੱਲੋਂ ਇਹ ਕਾਰ ਸੰਭਾਲੇ ਗਏ ਨੇ। ਪਰ ਦੂਜੇ ਪਾਸੇ ਜਦੋਂ ਸਵੇਰੇ ਹੋਈ ਹੈ ਤਾਂ ਸਵੇਰੇ ਹੀ ਲੋਕ ਆਪਣੇ ਟਰੈਕਟਰ ਟਰਾਲੀਆਂ ਰਾਹੀਂ ਪਹੁੰਚ ਗਏ ਨੇ। ਬੱਚਾ ਬੱਚਾ ਇਸ ਬੰਨ੍ਹ ਨੂੰ ਬਣਾਉਣ ਵਾਸਤੇ ਪਹੁੰਚ ਕੇ ਤੁਸੀਂ ਦੇਖੋ ਕਿਵੇਂ ਥੈਲੇ ਭਰ ਭਰ ਕੇ ਬੰਨ੍ਹ ਬਣਾਏ ਜਾ ਰਹੇ ਨੇ। ਇਹ ਤਸਵੀਰਾਂ ਚਮਕੌਰ ਸਾਹਿਬ ਦੇ ਪਿੰਡ ਦਾਊਦਪੁਰ ਦੇ ਨਜ਼ਦੀਕ ਦੀ ਦਿਖਾ ਰਹੇ ਹਾਂ। ਹੋਰ ਵੀ ਕਈ ਪਿੰਡ ਨੇ ਜੋ ਕਿ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣਾ ਸੀ, ਪਰ ਇਲਾਕੇ ਦੇ ਲੋਕਾਂ ਦੀ ਬਹੁਤ ਇਹ ਸ਼ਲਾਘਾਯੋਗ ਕਦਮ ਹੈ ਜੋ ਕਿ ਪ੍ਰਸ਼ਾਸਨ ਦੇ ਨਾਲ ਸਾਥ ਦੇਣ ਵਾਸਤੇ ਅੱਗੇ ਲੋਕ ਆ ਰਹੇ ਨੇ, ਕਿਉਂਕਿ ਨੁਕਸਾਨ ਜਦੋਂ ਹੁੰਦਾ ਹੈ ਫਿਰ ਕੋਈ ਵੀ ਪੁਲਿਸ ਆਰਮੀ ਨਹੀਂ ਰੋਕ ਸਕਦੀ, ਕਿਉਂਕਿ ਜਦੋਂ ਪਾਣੀ ਦਾ ਪਾੜ ਹੀ ਪੈ ਗਿਆ ਫਿਰ ਉਸ ਤੋਂ ਬਾਅਦ ਉਸ ਪਾਣੀ ਨੂੰ ਰੋਕਣਾ ਬਹੁਤ ਮੁਸ਼ਕਿਲ ਹੈ। ਜਿਸ ਤਰੀਕੇ ਨਾਲ ਤੁਸੀਂ ਦੇਖਿਆ ਹੋਵੇ ਕਿਵੇਂ ਅਜਨਾਲਾ ਜਾਂ ਫਿਰ ਗੁਰਦਾਸਪੁਰ, ਬਾਬਾ ਡੇਰਾ ਬਾਬਾ ਨਾਨਕ ਵਾਲੇ ਪਾਸੇ ਦੀ ਗੱਲ ਕਰੀਏ, ਉਸ ਪਾਸੇ ਕਾਫੀ ਪਾਣੀ ਜਿਹੜਾ ਬੇਇੰਤਹਾ ਪਾਣੀ ਆ ਰਿਹਾ, ਜਿਸ ਤੋਂ ਬਾਅਦ ਜਾ ਕੇ ਲੋਕਾਂ ਦੀਆਂ ਕੋਠੀਆਂ, ਲੋਕਾਂ ਦੀਆਂ ਫਸਲਾਂ ਬਿਲਕੁਲ ਬਰਬਾਦ ਹੋ ਚੁੱਕੀਆਂ ਨੇ, ਜਿਸ ਤੋਂ ਬਾਅਦ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਪੰਦਰਾਂ ਵੀਹ ਸਾਲਾਂ ਤੱਕ ਵੀ ਉਹਨਾਂ ਦੀ ਭਰਪਾਈ ਨਹੀਂ ਹੋ ਸਕਦੀ, ਉਸ ਤਰੀਕੇ ਦਾ ਮਾਹੌਲ ਨਹੀਂ ਬਣ ਸਕਦਾ। ਪਰ ਚਮਕੌਰ ਸਾਹਿਬ ਏਰੀਆ ਰੋਪੜ, ਇਸ ਏਰੀਏ ਨੂੰ ਬਚਾਉਣ ਵਾਸਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ, ਇਲਾਕੇ ਦੇ ਲੋਕਾਂ ਵੱਲੋਂ ਵੀ ਕਾਰਜ ਕੀਤੇ ਜਾ ਰਹੇ ਨੇ। ਇਸ ਮੌਕੇ
ਤਾਂ ਜੀ ਦੇਖੋ, ਤੁਹਾਨੂੰ ਪਤਾ ਹੀ ਹੈ ਵੀ ਮੀਂਹ ਪਿੱਛੇ ਬਹੁਤ ਪਏ ਹੋਏ ਨੇ।
ਜਿਹੜੇ ਆਪਾਂ ਬੰਨ ਦੀ ਗੱਲ ਕਰੀਏ, ਇਹ ਹੁਣ ਲੋਕਾਂ ਪਬਲਿਕ ਬਹੁਤ ਆ ਗਈ ਉਹਦੇ ਲਾਗ-ਪਾਸ ਪਿੰਡਾਂ ਦੇ ਵੀਰ, ਤੇ ਕੰਟਰੋਲ ਕਰ ਲੈਣਾ ਜੀ। ਹਾਂਜੀ ਹਾਂ।
ਤੇ ਕਿਵੇਂ ਦੇਖਦੇ ਹੋ ਇਹ- ਇਸ ਦੀਆਂ ਜਿਹੜੀਆਂ ਪਹਿਲਾਂ ਤਿਆਰੀਆਂ ਕੀਤੀਆਂ ਗਈਆਂ ਨਹੀਂ ਸੀ ਸਰਕਾਰ ਵੱਲੋਂ?
ਨਹੀਂ, ਦੇਖੋ, ਪਹਿਲਾਂ ਕੋਈ ਤਿਆਰੀ ਨਹੀਂ ਹੋਈ। ਜੇ ਪਹਿਲਾਂ ਤਿਆਰੀ ਹੁੰਦੀ ਤਾਂ ਉਰੇ ਹਜ਼ਾਰਾਂ ਦੀ ਤਾਦਾਦ 'ਚ ਪਬਲਿਕ ਨਾ ਪਹੁੰਚਦੀ। ਪਹਿਲਾਂ ਦੀ ਕੋਈ ਤਿਆਰੀ ਨਹੀਂ। ਤਿਆਰੀ ਵੀ ਸਰਕਾਰ ਦੀ ਜੋ ਆਇਆ ਕੱਲ ਆਇਆ, ਜਦੋਂ ਬੰਨ ਆਪਣਾ ਨੇੜੇ ਲੱਗ ਗਿਆ ਬਿਲਕੁਲ ਬੰਨ ਤੇ ਪਾਣੀ ਹੈ ਨਾ, ਉਸ ਤੋਂ ਪਹਿਲਾਂ ਪਿਆ ਸਰਕਾਰ ਦਾ ਕੁਝ ਨਹੀਂ ਆਇਆ ਉਰੇ।
ਜਿਹੜਾ ਸਾਡਾ ਪੰਜਾਬ ਹੈ, ਪੰਜਾਬੀਅਤ ਹੈ, ਤਾਂ ਇਸ ਕੰਮ ਵਾਸਤੇ ਬਹੁਤ ਵੱਡਾ ਯੋਗਦਾਨ ਇਹਨਾਂ ਦਾ। ਕੋਈ ਵੀ ਕੰਮ ਹੋਵੇ, ਉਸ ਤੇ ਬਾਅਦ ਇੱਕ ਵਾਰ ਮਤਲਬ ਲੋਕਾਂ ਨੂੰ ਜਾਗਰੂਕ ਕਰਨ ਲੋੜ ਆ, ਲੋਕ ਆਪਣੇ ਆਪ ਮੁਹਾਰੇ ਪਹੁੰਚ ਜਾਂਦੇ ਆ। ਪਰ ਪ੍ਰਸ਼ਾਸਨ ਦੀ ਅਣਗਹਿਲੀ ਇਹ ਵੀ ਇਹਨਾਂ ਨੇ ਕਿਸੇ ਨੇ ਪਹਿਲਾਂ ਸਾਰ ਲਿੱਤੀ ਤੇ ਹੁਣ ਮੌਕੇ ਪਰ ਆ ਕੇ ਅੱਜ ਇੱਥੇ।
ਤੇ ਆ- ਤੇ ਅੱਜ ਮਿਲਟਰੀ ਵੱਲੋਂ ਵੀ ਲਗਾਏ ਜਾ ਰਹੇ, ਦੇਖ ਸਕਦੇ ਹੋ ਤੁਸੀਂ।
ਰਾਤ ਦੀ ਮਿਲਟਰੀ ਇਹ ਵੀ ਆ ਜੀ।
ਹਾਂਜੀ।
ਥੋੜਾ ਇਹਨਾਂ ਦੇ ਬਾਕੀ ਉੱਪਰ ਤੇ ਥੋੜਾ ਪ੍ਰਕੋਪ ਹੈ ਵੀ ਮੌਸਮ ਸਾਫ਼ ਹੋ ਗਿਆ ਅੱਜ। ਮਹਾਰਾਜ ਨੇ ਕਿਰਪਾ ਕਰੀ ਆ ਵੀ ਕਿਰਪਾ ਕਰਨ ਮਾਲਕ ਇਸ ਪ੍ਰਸਾਦ ਨੂੰ ਬਚਾਵੇ ਤਾਂ ਕਿ ਜਿਹੜਾ ਇਹ ਏਦਾਂ ਨੁਕਸਾਨ ਹੈ ਨਾ ਹੋ ਸਕੇ।
ਤੇ ਹੁਣ ਜਿਹੜੀ ਸਥਿਤੀ ਹੈ ਜਿਹੜੀ ਕੰਟਰੋਲ ਦੇ ਵਿੱਚ ਹੈ?
ਫਿਲਹਾਲ ਕੰਟਰੋਲ 'ਚ ਆ, ਬਾਕੀ ਖਵਾਜਾ ਦੇਵਤਾ ਦਾ ਕਿਹਾ ਕੁਝ ਨਹੀਂ ਜਾ ਸਕਦਾ, ਸਮਾਂ ਕੁਝ ਵੀ ਬਦਲ ਸਕਦਾ ਹੈ। ਇਸ ਸਮੇਂ ਸਥਿਤੀ ਹੈ ਕੰਟਰੋਲ ਦੇ ਵਿੱਚ ਹੈ, ਜੋ ਕਿਰਪਾ ਹੈ ਖਵਾਜੇ ਦੀ।
ਤੇ ਜਿਹੜੇ ਆਰਮੀ ਦੇ ਸਾਡੇ ਜਵਾਨ ਲੱਗੇ ਹੋਏ ਨੇ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹਨਾਂ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਆ ਕੇ ਮੋਰਚਾ ਸੰਭਾਲਿਆ ਆਪਣਾ ਐਡਾ ਵੱਡਾ, ਬਹੁਤ ਧੰਨਵਾਦ ਇਹਨਾਂ ਦਾ।
ਤੇ ਆ- ਜੇਕਰ ਜੇਕਰ ਇਹ ਨਾ ਆਉਂਦੇ ਤਾਂ ਕੋਈ ਹਾਲਾਤ ਵਿਗੜ ਸਕਦੇ ਸੀ?
ਹੋ ਸਕਦਾ ਸੀ ਵਿਗੜ ਸਕਦੇ ਸੀ, ਪਰ ਪਬਲਿਕ ਨੇ ਬਹੁਤ ਸਾਥ ਦੇਖੋ, ਹਜ਼ਾਰਾਂ ਦੀ ਤਾਦਾਦ ਵਿੱਚ ਬੰਦਾ ਇੱਥੇ ਇਕੱਠਾ ਹੋਇਆ ਹੋਇਆ, ਨੌਜਵਾਨ ਇਕੱਠੀ ਵੀ ਸਾਰੀ ਨੌਜਵਾਨਾਂ ਦਾ ਬਹੁਤ ਧੰਨਵਾਦ ਕਰਦੇ ਆਪਾਂ ਸਾਰੇ ਰਲ ਕੇ।
ਠੀਕ, ਬਹੁਤ ਧੰਨਵਾਦ ਭਾਜੀ। ਤੁਹਾਡਾ ਕੀ ਕਹਿਣਾ ਹੈ ਜਿਹੜਾ ਇੱਥੇ ਤੁਸੀਂ ਅੱਜ ਪਹੁੰਚੇ ਹੋ, ਬੰਨ ਤੇ ਖੜੇ ਹੋ, ਲਗਾ ਰਹੇ ਹੋ, ਜਦੋਂ ਦਾ ਇਹ ਹੋ ਰਹੇ ਨੇ? ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਕਿਵੇਂ ਦੇਖਦੇ ਹੋ ਤੁਸੀਂ? ਅਠਾਸੀ ਵਾਲਾ ਮਾਹੌਲ ਦੇਖਿਆ ਹੀ ਹੋਣਾ ਤੁਸੀਂ ਤੁਹਾਡੀ
ਅਠਾਸੀ ਵਾਲਾ ਦੇਖਿਆ ਜੀ, ਇਹ ਅਠਾਸੀ ਨਾਲੋਂ ਵੀ ਵੱਧ ਹੋ ਗਿਆ।
ਅਠਾਸੀ ਨਾਲ ਵੀ ਬਹੁਤ ਹੋ ਗਿਆ।
ਹਾਂਜੀ ਹਾਂ।
ਤੇ ਕੀ ਕਹਿਣਾ ਕੀ ਆ ਸਰਕਾਰਾਂ ਨੂੰ, ਕੀ ਕਹਿਣਾ ਤੇ ਜਿਹੜੇ
ਸਰਕਾਰਾਂ ਤਾਂ ਇਹੀ ਕਹਿਣਾ ਵੀ ਮਾੜਾ ਮੋਟਾ ਇੱਧਰ ਵੀ ਧਿਆਨ ਰੱਖਣ। ਹੁਣ ਬਾਹਰਲੀ ਸਾਈਡ ਆ ਦੇਖ ਲਓ, ਸਾਰੀ ਜਗ੍ਹਾ ਰੁਕੀ ਹੋਈ ਆ।
ਜਾਣੀ ਜਿਹੜੀ ਢਾਹਾਂ ਸੀ ਟੁੱਟ ਗਈਆਂ ਸੀ ਪਹਿਲਾਂ ਇਹ?
ਹਾਂਜੀ ਹਾਂ।
ਤੇ ਢਾਹਾਂ ਟੁੱਟ ਚੁੱਕੀ ਸਾਰੀਆਂ?
ਹਾਂਜੀ ਹਾਂ। ਇਹ ਕੱਲ੍ਹ ਵਾਲੇ ਪਾਸੋਂ ਦਾ ਥੋੜਾ ਜਿਹਾ ਘੱਟ ਤਾਂ ਕੰਮ, ਅੱਜ ਅੱਜ ਜ਼ਿਆਦਾ ਉੱਤੇ ਗਿਰ ਜਾਣੇ ਆ ਜੀ।
ਹੂੰ।
ਪਾਣੀ ਥੋੜਾ ਜਿਹਾ ਦੋ ਕੁ ਫੁੱਟ ਨੀਵਾਂ ਹੋ ਗਿਆ ਨਾ।
ਤੇ ਹੁਣ ਜਿਹੜੀ ਹੁਣ ਜਿਹੜੀ ਆ ਜਿਹੜਾ ਲੋਕ ਇੱਥੇ ਲੱਗੇ ਹੋਏ ਨੇ, ਮਿੱਟੀ ਥੈਲਿਆਂ 'ਚ ਪਾ ਕੇ ਕੰਨਿਆਂ ਤੇ ਲਗਾ ਰਹੇ ਨੇ?
ਇਹਨਾਂ ਦਾ ਬਹੁਤ ਧੰਨਵਾਦ ਹੈ ਜੀ, ਹਾਂ, ਸਹਿਯੋਗ ਦਿੱਤਾ, ਸਾਰਾ ਇਲਾਕਾ ਬਚ ਗਿਆ।
ਹੂੰ। ਬਹੁਤ ਧੰਨਵਾਦ ਜੀ।
ਇਹ ਮਾਛ ਮਾਛੀਵਾੜੇ ਤੋਂ ਏਰੀਆ ਖਤਮ ਕਰ ਗਿਆ।
ਅੱਛਾ, ਜਾਣੀ ਮਾਛੀਵਾੜੇ ਤੱਕ ਪੂਰਾ ਏਰੀਆ ਖਤਮ ਹੋਣਾ?
ਸਾਰੇ ਖਤਮ ਹੋ ਜਾਣਾ ਸੀ।
ਠੀਕ ਹੈ ਜੀ, ਬਹੁਤ ਧੰਨਵਾਦ।
ਹਾਂਜੀ ਹਾਂ।
ਕਿ ਦੇਖੋ ਕਿੰਨਾ ਲੋਕਾਂ ਦਾ ਹੌਸਲਾ ਹੈ ਕਿ ਆਪਣੇ ਤੌਰ ਤੇ ਹੀ ਜਿਹੜੇ ਇਹ ਬੰਨ੍ਹ ਬਣਾਉਣ ਦੇ ਵਿੱਚ ਲੱਗੇ ਹੋਏ ਨੇ। ਤਾਂ ਇਸ ਤਰੀਕੇ ਤਸਵੀਰਾਂ ਤੁਸੀਂ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਪੰਜਾਬ ਦੀ ਸੋਹਣੀ ਤਸਵੀਰ ਪੂਰੇ ਦੇਸ਼ ਵਰਲਡ ਦੇ ਵਿੱਚ ਪਹੁੰਚ ਸਕੇ, ਪਤਾ ਲੱਗ ਸਕੇ ਕਿ ਪੰਜਾਬ ਜਿੰਦਾ ਹੈ। ਪੰਜਾਬ ਨੂੰ ਮਾਰਨ ਵਾਸਤੇ ਬਹੁਤ ਕੋਸ਼ਿਸ਼ਾਂ ਹੋ ਰਹੀਆਂ ਨੇ, ਅਨੇਕਾਂ ਤਰ੍ਹਾਂ ਦੀ ਚਾਲਾਂ ਚੱਲੀਆਂ ਜਾਂਦੀਆਂ ਨੇ, ਪਰ ਪੰਜਾਬ ਹਰ ਇੱਕ ਮਾਰ ਤੋਂ ਬਚ ਕੇ ਫਿਰ ਖੜਾ ਹੋ ਜਾਂਦਾ ਹੈ ਤੇ ਤਸਵੀਰ ਪੰਜਾਬ ਦੀ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।